ਹਾਂਜੀ ਸਰ ਕੀ ਨਾਮ ਦੱਸੋ ਨਾਮ ਮੇਰਾ ਵਿਕਾਸ ਸਾਨੂੰ ਬੈਨਾਥ ਹੋਇਆ ਕੀ ਜੇ ਹੋਇਆ ਕੁਛ ਨਹੀਂ ਮੈਂ ਕੱਲ ਘਰਦਰ ਦੇ ਘਰ ਦੇ ਬਾਹਰ ਰੋਪਾਵਾਂ ਤੇ ਰਾਤੀ 8:00-9:00 ਜਣੀ ਆਏ ਆ ਘਰ ਦੇ ਬਾਹਰ ਉਹ ਆ ਕੇ ਮੇਰੇ ਦਾਤਰ ਦੁੱਤਰ ਮਾਰ ਗਏ ਜਿਨ੍ਹਾਂ ਚ ਤਿੰਨ ਕੇ ਚਾਰ ਮੁੰਡਿਆਂ ਨੂੰ ਮੈਂ ਪਛਾਣਦਾ ਵਾਂ ਬਾਕੀਆਂ ਨੂੰ ਨਹੀਂ ਮੈਂ ਪਛਾਣਦਾ ਕਿਹਦੇ ਨੂੰ ਉਹਨਾਂ ਦੇ ਨਾਮ ਇਹ ਇੱਕ ਦਾ ਨਾਮ ਹੈ ਸ਼ਕਤੀ ਇੱਕ ਦਾ ਨਾਮ ਹੈਗਾ ਇਹ ਵਿਸ਼ਾਲ ਇੱਕ ਦਾ ਨਾਮ ਹੈਗਾ ਮਰਿੰਦਾ ਇੱਕ ਦਾ ਨਾਮ ਰਵੀ ਹੈ ਕਿੱਥੇ ਰਹਿੰਦੇ ਇੱਕ ਬਿੱਲੀ ਹੈ ਅਦਰਸ਼ ਨਗਰ ਦੇ ਕੀ ਕੀ ਗੱਲ ਕੀ ਹੋਈ ਸਰ ਜੀ ਗੱਲ ਮੈਨੂੰ ਪਤਾ ਨਹੀਂ ਗੱਲ ਮੈਂ ਨਾ ਇੱਕ ਮੁੰਡਾ ਮੇਰੇ ਘਰ ਸਾਹਮਣੇ ਰਹਿੰਦਾ ਉਹਦਾ ਨਾਮ ਹੈ ਵਿਕਾਸ ਨਾਮ ਮੇਰਾ ਵੀ ਵਿਕਾਸ ਆ ਉਹਦੇ ਚੱਕਰ ਜਾ ਕੇ ਮੈਨੂੰ ਮਾਰ ਗਏ ਹੁਣ ਕੀ ਮੰਗ ਕਰਦੇ ਆ ਮੰਗ ਕਰਦਾ ਮੈਂ ਕਿ ਜੋ ਬੰਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇ ਪ੍ਰਕਾਸ਼ ਨੇ ਪਹਿਲ ਦਰਖਾਸਤ ਦਿੱਤੀ ਹੈ ਡਾਟ ਘਟਾਈ ਹੈ ਮੈਂ ਆਪਣੀ ਕਿਹੜੇ ਕੋਰਸਾਲਸਾ ਸਿੱਸੀ ਕੀ ਆਈ ਹੈ ਹਾਂ ਸਿੱਸੀ ਆਈ ਹੈ ਪਰ ਉਹ ਜ਼ਿਆਦਾ ਵੀਡੀਓ ਨਹੀਂ ਆਈਆਂ ਥੋੜੀ ਬੋੜੀ ਜਿਹੀ ਵੀਡੀਓ ਇਹ ਪੁਲਿਸ ਨੂੰ ਲੋਕੀਂ ਕਿਹਾ ਜਾ। ਉਸ ਨੂੰ ਕੁਛ ਨਹੀਂ ਮੈਂ ਸ਼ਾਮ ਦਾ ਗਿਆ 6 ਵਜੇ ਉਹਨਾਂ ਨੇ ਤੇ ਰਾਤੀ ਵੀ ਇਹਨਾਂ ਨੂੰ ਮੈਂ ਕਿਹਾ ਕਿ ਰਾਤੀ ਵੀ 10 ਤੇ 100 ਨੰਬਰ ਤੇ ਫੋਨ ਕੀਤਾ ਵਾ ਸਾਢੇ 10 ਵਜੇ ਨਾਲ ਸਾਢੇ 11 ਵਜੇ ਪੁਲਸ ਆਈ ਏ। ਤੇ ਹਲਕਾ ਕਿ ਇਹਨਾਂ ਨੇ ਇੱਕ ਅਰੇ ਵੀ ਨਹੀਂ ਗੇਰਾ ਮਾਰਿਆ ਉਹਨਾਂ ਬੰਦਿਆਂ ਦਾ ਕੋਈ। ਸਾਡੇ ਕੋਈ ਭਰਾ ਨਹੀਂ ਜਿਸ ਨੂੰ ਨਹੀਂ ਨਹੀਂ ਕੋਈ ਦਸ਼ੂਨੀ ਨਹੀਂ ਮੇਰੀ। ਸਰ ਕੀ ਨਾਮ ਜੀ? ਉਹਦਾ ਮੋਹਤ ਕਮਰ ਜੀ। ਸਰ ਕੀ ਮਾਮਲਾ ਸੀ ਹੋਇਆ ਏ? ਜੀ ਮੈਂ ਅਸਲ ਘਰ ਨਹੀਂ ਸੀ ਗਿਆ ਵੱਡਾ ਭੈਰ ਬਚਨ ਮੈਨੂੰ ਆ ਕੋ ਮਰਾਈ। ਆਲ ਪਛਾਦੇ ਕੋਈ 15 20 ਜਨੇ ਆਏ ਆ ਤੇ ਨੇ ਆਗੇ ਪਿਛੋਂ ਵਾਲ ਕਰਨੇ ਚાલુ ਕਰਤੇ ਆ ਤੇ ਉਹਨਾਂ ਨੂੰ ਭੱਜ ਕੇ ਜਾਨ ਬਜਾਈ ਜਾਂਨੇ ਬੂਲ ਦੱਤ ਉੱਪਰ ਮਾਰੇ ਘਾਟਾ ਮਾਰੀ ਆ ਤੇ ਪੰਜਾਬ ਦੀ ਮੰਗ ਕਰਦੂ ਜਿਹੜੇ ਧਿਆਨਾ ਬਾਰ ਕੇ ਤੇ ਆ ਦੱਤ ਲੈ ਆਂਦੇ ਜੀ ਉਹਨਾਂ ਵਿੱਚ ਇੱਕ ਕੋਈ ਬੰਦੂਕ ਵੀ ਸੀਗੀ ਪਿਸਤਲ ਪਿਸਤਲ ਇਹ ਇਹ ਕਿੰਨੇ ਜਣੇ ਸੀ ਆ ਗੱਡੋ ਕੁ ਤਕਰੀਬਨ 10 ਤੋਂ 15 ਜਨੇ ਸੀਗੇ ਕੀ ਮੰਗ ਕਰ ਰਹੇ ਆਪਾਂ ਆਹੀ ਮੰਗ ਕਰਦੇ ਵੀ ਇਨਸਾਫ ਕੀਤਾ ਜਾਵੇ ਕੋਈ ਉਹ ਬੰਦੇ ਆਦੇ ਆ ਪੁਲਿਸ ਸਾਹਿਬ ਦਾ ਕੋਈ ਹਾਂਜੀ ਇਹ ਕਰਵੇ ਇੱਕ ਕੋਰਖਾ ਚੋਂ ਕੀ ਠੀਕ ਹੈ ਜੀ ਜਿਹੜੇ ਕੀ ਮਾਮਲਾ ਜਿਹੜਾ ਇਹ ਰਾਤੀ ਹੋਇਆ ਅੱਜ ਮੇਰੇ ਕੋਲ ਸਵਾ 10 ਵਜੇ ਦਾ ਟਾਈਮ ਸੀ ਵਿਕਾਸ ਆਇਆ ਵਿਕਾਸ ਨਾਲ ਬਜਨਾਥ ਵਾਸੀ ਗਲੀ ਨੰਬਰ 8 ਇੰਦਰਾਪਰੀ ਦਾ ਤੇ ਉਹਨਾਂ ਨੇ ਮੋਟਰਸਾਈਕਲ ਤੇ 8-9 ਜਿਹੜੇ ਵਿਅਕਤੀ ਆਏ ਆ ਤੇ ਮੈਨੂੰ ਉਹਨਾਂ ਨੇ ਕਿਰਪਾਣਾ ਨਾਲ ਤੇ ਸੱਟਾਂ ਮਾਰੀਆਂ ਵਾ ਪਰ ਇਹ ਗੱਲ ਕਹਿ ਰਿਹਾ ਵੀ ਜਿਹੜੀਆਂ ਸੱਟਾਂ ਮੈਨੂੰ ਕਿਸੇ ਦੇ ਭਲੇਖੇ ਚ ਕੋ ਮਾਰ ਗਿਆ ਹਾਲੇ ਤੱਕ ਆਏ ਹੋਏ ਆ ਇਹਨਾਂ ਨੂੰ ਡਾਕਟ ਦਿੱਤਾ ਵਾ ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਤਹਿਤ ਜਿਹੜੀ ਉਹ ਕਾਰਵਾਈ ਜਿਹੜੀ ਆਪਣੇ ਵਿਚੇ ਆਉਣੀ ਹੈ